ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ, ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਪਰਮਾਤਮਾ ਸਾਰਾ ਸਾਲ ਕ੍ਰਿਸ਼ਨ ਭਗਵਾਨ, ਜਿਸ ਵੀ ਦੇਵਤੇ ਨੂੰ ਤੁਸੀਂ ਮੰਨਦੇ ਹੋ, ਤੁਹਾਡੇ ਅੰਗ ਸੰਗ ਰਹੇ, ਤੰਦਰੁਸਤੀਆਂ ਬਖਸ਼ੇ ਤੇ ਸਭ ਪਰਿਵਾਰ ਤੇ ਤੰਦਰੁਸਤੀਆਂ ਦੇਵੇ। ਤੇ ਲਓ, ਮੈਂ ਤੁਹਾਨੂੰ ਜਿਹੜਾ ਨੁਕਤਾ ਪਾਉਂਗੀ, ਉਹ ਮਤਲਬ ਜਿਵੇਂ ਆ ਪੰਡਤਾਂ ਵਾਲਾ ਨੁਕਤਾ ਦੱਸੂਗੀ। ਜਿਵੇਂ ਘਰ 'ਚ ਕਿਸੇ ਨੂੰ ਤੁਸੀਂ ਪੰਡਤਾਂ ਜੋਤਸ਼ੀਆਂ ਕੋਲੇ ਜਾਂਦੇ ਹੋ ਜੀ, ਸਾਨੂੰ ਸਾੜ ਵੱਜੀ ਹੈ ਜੀ, ਸਾਨੂੰ ਬਰਕਤ ਨਹੀਂ ਪੈਂਦੀ, ਉਹ ਮਾਮੂਲੀ ਜਿਹਾ ਹੈਗਾ ਨੁਕਤਾ, ਬਿਲਕੁਲ ਸਹੀ ਪੁਰਾਣਾਂ ਦੇ ਵਿੱਚੋਂ, ਵੇਦਾਂ ਦੇ ਵਿੱਚੋਂ ਦੱਸਿਆ ਹੋਇਆ ਤੇ ਉਹ ਤੁਸੀਂ ਕਰਿਓ। ਤੇ ਪਹਿਲਾਂ ਸੁਣੋ ਇਹ ਗੀਤ, ਗੀਤ ਕਹਿ ਲਓ ਇਹਨੂੰ, ਭਜਨ ਕਹਿ ਲਓ, ਤੇ ਤੁਹਾਨੂੰ ਇਹ ਉੱਚੀ ਹੇਕ 'ਚ ਹੀ ਸੁਣਾ। ਲੈ ਮਾਣੋ ਇਸ ਗੀਤ ਦਾ ਆਨੰਦ। ਅੱਜ ਜਨਮ ਅਸ਼ਟਮੀ ਤੇ ਕ੍ਰਿਸ਼ਨ ਭਗਵਾਨ ਦੇ ਵਾਸਤੇ ਹੀ ਲਿਖਿਆ ਹੋਇਆ। ਇੱਕ ਭਗਤ ਆਪਣੀ ਗੋਪੀ ਪੁਕਾਰ ਕਰਦੀ ਹੈਗੀ ਵੀ ਮੈਂ ਐਂ ਬਣ ਜਾਂਦੀ, ਤੇ ਮਾਣੋ ਇਸ ਗੀਤ ਦਾ ਆਨੰਦ। ਕ੍ਰਿਸ਼ਨ ਪਿਆਰੇ ਦਾ ਮੁਕਟ ਮੈਂ ਬਣ ਕਿਉਂ ਨਾ ਗਈ ਵੇ, ਸ਼ਾਮ ਸੁੰਦਰ ਦੇ ਸੀਸ ਤੇ ਸਜ ਕਿਉਂ ਨਾ ਗਈ ਵੇ। ਸ਼ਾਮ ਆਵੇ ਤਾਂ ਲੀਲਾ ਰਚਾਵੇ, ਨਿਧੀਵਨ ਉਡੀਕਾਂ ਮੈਂ ਖੜੀ ਵੇ ਖੜੀ। ਮੁਰਲੀ ਵਾਲੇ ਦੀ ਮੁਰਲੀ ਮੈਂ ਬਣ ਕਿਉਂ ਨਾ ਗਈ ਵੇ, ਸ਼ਾਮ ਸੁੰਦਰ ਦੇ ਹੋਠਾਂ ਤੇ ਸਜ ਕਿਉਂ ਨਾ ਗਈ ਵੇ। ਸ਼ਾਮ ਆਵੇ ਤਾਂ ਰਾਸ ਰਚਾਵੇ, ਕੂੰਜ ਗਲੀ 'ਚ ਉਡੀਕਾਂ ਮੈਂ ਖੜੀ ਵੇ ਖੜੀ। ਮਨ ਮੋਹਨ ਦਾ ਪੀਤੰਬਰ ਮੈਂ ਬਣ ਕਿਉਂ ਨਾ ਗਈ ਵੇ, ਹਾਰਾਂ ਵਾਲੇ ਦੇ ਤਨ ਤੇ ਮੈਂ ਸਜ ਕਿਉਂ ਨਾ ਗਈ ਵੇ। ਸ਼ਾਮ ਆਵੇ ਤਾਂ ਮਟਕੀ ਚੁਕਾਵੇ। ਜਮਨਾ ਤੇ ਉਡੀਕਾ ਮੈਂ ਖੜੀ ਵੇ ਖੜੀ। ਮੇਰੇ ਸ਼ਾਮ ਦੀ ਪਾਇਲ ਮੈਂ ਬਣ ਕਿਉਂ ਨਾ ਗਈ ਵੇ। ਸ਼ਾਮ ਸੁੰਦਰ ਦੇ ਚਰਨੀ ਮੈਂ ਸਜ ਕਿਉਂ ਨਾ ਗਈ ਵੇ। ਸ਼ਾਮ ਆਵੇ ਤਾਂ ਰਾਸ ਰਚਾਵੇ। ਕੂੰਜ ਗਲੀ 'ਚ ਉਡੀਕਾ ਮੈਂ ਖੜੀ ਵੇ ਖੜੀ। ਸ਼ਾਮ ਸੁੰਦਰ ਲਈ ਮੱਖਣ ਮੈਂ ਬਣ ਕਿਉਂ ਨਾ ਗਈ ਵੇ। ਬਣ ਮਿਸ਼ਰੀ ਮੈਂ ਮੱਖਣ ਚ ਰਲ ਕਿਉਂ ਨਾ ਗਈ ਵੇ। ਸ਼ਾਮ ਆਵੇ ਤਾਂ ਭੋਗ ਲਗਾਵੇ। ਜਮਨਾ ਤੇ ਉਡੀਕਾ ਮੈਂ ਖੜੀ ਵੇ ਖੜੀ। ਲਓ ਜੀ, ਭਜਨ ਪੂਰਾ ਹੋਇਆ। ਗੋਪੀ ਉਡੀਕ ਰਹੀ ਆ ਕ੍ਰਿਸ਼ਨ ਭਗਵਾਨ ਨੂੰ, ਆਪਾਂ ਵੀ ਸਾਰੇ ਉਡੀਕ ਰਹੇ ਹਾਂ। ਤੇ ਪਰਮਾਤਮਾ ਭਗਵਾਨ ਸਭ ਨੂੰ ਦਰਸ਼ਨ ਦੇਵੇ, ਸਭ ਦਾ ਲੜ ਫੜੇ ਮੇਰਾ ਮਾਲਕ। ਤੇ ਮਾਣਿਓ ਇਸ ਭਜਨ ਨੂੰ, ਗੀਤ ਦਾ ਆਨੰਦ, ਤੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੇ ਲਓ ਹੁਣ ਨੁਕਤੇ ਵੱਲ ਆ ਜਾਓ। ਤੇ ਜਿਵੇਂ ਆਪਾਂ ਜੋਤਸ਼ੀਆਂ ਪੰਡਤਾਂ ਕੋਲੇ ਪੁੱਛਣ ਚਲੇ ਜਾਂਦੇ ਹਾਂ, ਹਨਾ, ਵੀ ਸਾਲ ਕਿਸੇ ਨੂੰ ਕਹਿੰਦੇ ਨੇ ਸਾੜ ਸੱਤੀ ਆ, ਕਿਸੇ ਨੂੰ ਕੁਛ ਦੱਸ ਦਿੰਦੇ ਨੇ, ਹਨਾ। ਤੁਸੀਂ ਜਾਂਦੇ ਹੋ, ਮਿਹਨਤ ਨਾਲ ਜਾਂਦੇ ਹੋ ਵੀ ਉੱਥੇ ਕੁਛ ਦਾਨ ਪੁੰਨ ਵੀ ਕਰਕੇ ਉਹ ਪੈਸੇ ਵੀ ਦਿੰਦੇ ਹੋ ਉਹਨੂੰ। ਪਰ ਮੈਂ ਤੁਹਾਨੂੰ ਇਹ ਵੇਦਾਂ ਗ੍ਰੰਥਾਂ ਦੀਆਂ ਗੱਲਾਂ ਹੀ ਦੱਸਦੀ ਹਾਂ ਲੱਭ ਲੱਭ ਕੇ। ਤੇ ਤੁਸੀਂ ਸ਼ਨੀਵਾਰ ਵਾਲੇ ਦਿਨ ਗੜਬੀ ਲੈ ਲਈ ਪਾਣੀ ਦੀ, ਘਰੋਂ ਹੀ ਲੈ ਕੇ ਜਾਣੀ ਆ, ਮੰਦਰ 'ਚ ਕੋਈ ਨਾ ਲਓ, ਘਰੋਂ ਤਾਂ ਗੜਬੀ ਲੈ ਲਈ, ਉਹਦੇ ਵਿੱਚ ਦੁੱਧ ਪਾ ਲਿਆ ਤੇ ਉਹਦੇ ਵਿੱਚ ਗੁੜ ਚੂਰਾ ਕਰਕੇ ਪਾ ਲਿਆ, ਠੀਕ ਹੈ। ਜੇ ਤਾਂਬੇ 'ਚ ਦੁੱਧ ਨਹੀਂ ਪਾਉਣਾ, ਤਾਂਬੇ ਦੀ ਗੜਬੀ 'ਚ, ਉਦੋਂ ਤਾਂਬੇ ਨਾਲ ਆਪਾਂ ਜਲ ਚੜਾਉਂਦੇ ਹਾਂ, ਪਰ ਜਦੋਂ ਦੁੱਧ ਪਾਉਣਾ ਉਦੋਂ ਦੂਸਰੀ ਗੜਬੀ ਲੈ ਕੇ ਜਾਓ, ਹੈ ਨਾ, ਤੇ ਸਟੀਲ ਦੀ ਜਾਂ ਪਿੱਤਲ ਦੀ। ਉਹ 'ਚ ਜਲ ਪਾ ਲਿਆ, ਫਿਰ ਉਹ 'ਚ ਤੁਸੀਂ ਦੁੱਧ ਪਾ ਲਿਆ ਥੋੜ੍ਹਾ ਜਿਹਾ ਅਤੇ ਫਿਰ ਗੁੜ ਪਾ ਲਿਆ ਚੂਰਾ ਕਰਕੇ। ਉਹ ਫਿਰ ਤੁਸੀਂ ਜਾਓ ਸ਼ਨੀਵਾਰ ਵਾਲੇ ਦਿਨ ਪਿੱਪਲ ਕੋਲੇ ਅਤੇ ਉਹ ਚਾਰ ਚੁਫੇਰੇ ਪਿੱਪਲ ਦੇ ਨਾਲੇ ਪਰਿਕਰਮਾ ਕਰੋ, ਨਾਲੇ ਉਹ ਜਲ ਪਾਓ। ਤੁਸੀਂ ਪੰਜ ਚਾਰ ਜਦੋਂ ਜਾਓਗੇ ਨਾ ਵਾਰ ਨੂੰ, ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜੂ ਅਤੇ ਪਰਮਾਤਮਾ ਕਰੂ ਸ਼ਨੀ ਦਾ ਵੀ ਪ੍ਰਕੋਪ ਹਟ ਜਾਂਦਾ ਅਤੇ ਘਰੇ ਕਮਾਈ 'ਚ ਬਰਕਤ ਵੀ, ਘਰੇ ਝਗੜੇ ਵੀ ਹਟ ਜਾਂਦੇ ਨੇ। ਇਹ ਤੁਸੀਂ ਜ਼ਰੂਰ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂਗਾ। ਲਓ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ। ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਵੀਡੀਓ ਨਾਲ ਮਿਲਾਂਗੇ। ਅਤੇ ਅੱਜ ਤਾਂ ਫਿਰ ਸ਼ਾਮ ਨੂੰ ਵੀ ਲਾਓ ਰੌਣਕਾਂ ਮੰਦਰਾਂ 'ਚ, ਕੀਰਤਨ ਕਰੋ ਘਰਾਂ 'ਚ, ਹੈ ਨਾ। ਅਤੇ ਅੱਜ ਤਾਂ ਬਹੁਤ ਬਾਹਲੇ ਸਾਲਾਂ ਬਾਅਦ ਸੋਮਵਾਰ ਦਾ ਦਿਨ ਆਇਆ। ਸੋਮਵਾਰ ਨੂੰ ਕ੍ਰਿਸ਼ਨ ਭਗਵਾਨ ਦਾ ਜਨਮ ਹੋਇਆ ਸੀਗਾ। ਕਹਿੰਦੇ ਬਹੁਤ ਵਧੀਆ ਸੰਯੋਗ ਹੋਇਆ ਅੱਜ, ਤੁਹਾਡੇ ਸੱਤ ਜਨਮਾਂ ਦੇ ਪਾਪ ਕੱਟ ਜਾਣਗੇ। ਕ੍ਰਿਸ਼ਨ ਭਗਵਾਨ ਨੂੰ ਜਾ ਕੇ ਜਿਹੜੇ ਮੰਨਦੇ ਹੋ ਤੇ ਉਹ ਜਾ ਕੇ ਉਹਨਾਂ ਨੂੰ ਝੂਲਾ ਜ਼ਰੂਰ ਝੂਟੇ ਦੇ ਕੇ ਆਓ। ਮੰਦਰਾਂ 'ਚ ਸਾਰੇ ਕਿਤੇ ਝੂਲੇ ਪਾਏ ਹੋਏ ਨੇ। ਤੇ ਭੋਗ ਕਾਹਦਾ ਲਿਜਾਣਾ ਤੁਸੀਂ, ਮਿਸ਼ਰੀ ਲੈ ਜਾਓ, ਮੱਖਣ ਲੈ ਜਾਓ, ਹੈ ਨਾ, ਉਹਦਾ ਭੋਗ ਲਾਇਓ ਤੇ ਨਹੀਂ ਕੋਈ ਫਰੂਟ ਦਾ ਹੀ ਭੋਗ ਲੱਗ ਸਕਦੇ ਆ, ਹੈ ਨਾ। ਤੇ ਲਓ ਹੁਣ ਦਿਓ ਮੈਨੂੰ ਛੁੱਟੀ ਤੇ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ। ਭਗਵਾਨ ਭਲੀ ਕਰੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।